ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਬਾਰ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦੀ ਮੈਂ ਪਿਆਰੀ ਬੇਟੀ ਪੰਜਾਬ ਤੋਂ, ਉਹਨਾਂ ਦੇ ਮੈਸੇਜ ਆ ਰਹੇ ਸੀ ਲਗਾਤਾਰ, ਪੁੱਤਰ ਮੈਂ ਤੈਨੂੰ ਬਲੈਸ ਕਰ ਦੇਣਾ, ਤੂੰ ਸ਼ੁਕਰਾਨਾ ਨਹੀਂ ਕਰਦੀ ਹੈਗੀ, ਮੈਂ ਤੂੰ ਸ਼ੁਕਰਾਨਾ ਕਰ ਦਿੱਤਾ ਕਰ। ਮੈਂ ਮੈਂ ਥੋੜਾ ਸ਼ਡਿਊਲ ਬਿਜ਼ੀ ਹੋਣ ਕਰਕੇ ਕਈ ਵਾਰ ਮੈਂ ਟਾਈਮ ਕੱਢਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਕਈ ਵਾਰ ਭੁੱਲ ਜਾਂਦੀ ਹੈਗੀ ਆ। ਅੱਜ ਮੈਂ ਪਹਿਲਾਂ ਗੁਰੂ ਜੀ ਦੀ ਆਗਿਆ ਨਾਲ ਮੈਂ ਆਪਣਾ ਸ਼ੁਕਰਾਨਾ ਸਤਸੰਗ ਮਨ ਕਾ ਪਹਿਲਾਂ ਹੀ ਸ਼ੇਅਰ ਕਰਨਾ ਹੈਗਾ। ਮੈਨੇ ਪਹਿਲਾਂ ਸ਼ੁਕਰਾਨਾ ਸਤਸੰਗ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਆਪਣਾ ਗੁਰੂ ਜੀ ਦਾ ਮੰਤਰ ਜਾਪ ਕਰਾਂਗੀ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਮੇਰਾ ਇਹ ਸ਼ੁਕਰਾਨਾ ਸਤਸੰਗ ਹੈ, ਥੋੜੇ ਦਿਨ ਪਹਿਲਾਂ ਹੀ ਮੇਰੇ ਨਾਲ ਇਹ ਹੋਇਆ ਹੈ, ਤਿੰਨ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈਗੀ ਹੈ। ਬਰਸਾਤ ਦਾ ਮੌਸਮ ਚੱਲ ਰਿਹਾ ਹੈਗਾ ਤੇ ਅਸੀਂ ਇੱਦਾਂ ਹੀ ਪੂਰੀ ਫੈਮਿਲੀ ਘਰ ਦੇ ਅੰਦਰ ਹੀ ਸੀਗੇ। ਬਾਹਰ ਮੇਨ ਤਾਰ ਜਿਹੜੀ ਆ ਰਹੀ ਹੈਗੀ ਹੈ ਇਲੈਕਟ੍ਰੀਸਿਟੀ ਦੀ, ਮੇਨ ਵਾਇਰ ਆ ਰਹੀ ਹੈ, ਪਤਾ ਨਹੀਂ ਕਿਸ ਤਰ੍ਹਾਂ ਉਹਦਾ ਕੋਈ ਤਾਰ ਵਗੈਰਾ ਦਾ ਕੱਟ ਸੀਗਾ ਜਾਂ ਕੁਝ ਵੀ ਸਮਥਿੰਗ, ਬਾਰਿਸ਼ ਦੇ ਕਾਰਨ ਉਹਦੇ 'ਚ ਬਹੁਤ ਬੜੀਆਂ ਬੜੀਆਂ ਚਿੰਗਾਰੀਆਂ ਨਿਕਲ ਰਹੀਆਂ ਸੀ। ਸਾਨੂੰ ਇਹ ਤਾਂ ਅਸੀਂ ਲੱਗ ਰਿਹਾ ਸੀਗਾ ਵੀ ਇੰਨਾ ਆਵਾਜ਼ ਆ ਰਹੀ ਹੈਗੀ ਹੈ ਚਿੰਗਾਰੀਆਂ ਦੀ, ਸ਼ਾਇਦ ਕਿਸੇ ਟਰਾਂਸਫਾਰਮ ਵਗੈਰਾ ਤੇ ਹਲਕਾ ਮੋਟਾ ਸਪਾਰਕ ਹੋ ਰਿਹਾ ਹੋਣਾ ਦੂਰ ਤੋਂ ਤੇ ਉਹਦੇ ਆਵਾਜ਼ ਆ ਰਹੀ ਹੈਗੀ ਹੈ। ਪਰ ਸਾਨੂੰ ਇਹ ਨਹੀਂ ਪਤਾ ਸੀ ਸਾਡੇ ਹੀ ਮਕਾਨ ਦੀ ਘਰ ਦੀ ਮੇਨ ਜਿਹੜੀ ਵਾਇਰ ਆ ਰਹੀ ਹੈ ਉਸੀ ਤੇ ਹੀ ਕੋਈ ਕੱਟ ਵਗੈਰਾ ਸਮਥਿੰਗ ਹੋ ਗਿਆ ਹੋਣਾ, ਜਿਹਦੇ ਕਰਕੇ ਇੰਨੀਆਂ ਬੜੀਆਂ ਬੜੀਆਂ ਚਿੰਗਾਰੀਆਂ ਲਪਟਾਂ ਨਿਕਲ ਰਹੀਆਂ ਸੀ। ਸਾਨੂੰ ਕੁਛ ਨਹੀਂ ਪਤਾ ਲੱਗਿਆ। ਗੁਰੂ ਜੀ ਨੇ ਸਾਡੀ ਇੰਨੀ ਕੁ ਰਕਸ਼ਾ ਕੀਤੀ, ਇੰਨੀ ਰਕਸ਼ਾ ਕੀਤੀ ਹੈ ਨਾ ਗੁਰੂ ਜੀ, ਮੈਂ ਅਨੰਤਮ ਅਨੰਤਮ ਵਾਰ ਲੱਖ ਲੱਖ ਵਾਰ ਸ਼ੁਕਰਾਨਾ ਕਰਾਂ ਤੁਹਾਡਾ, ਉਹ ਵੀ ਘੱਟ ਹੈਗਾ। ਗੁਰੂ ਜੀ ਨੇ ਦੋਨੋਂ ਹੱਥ ਦੇ ਕੇ ਪੂਰੇ ਪਰਿਵਾਰ ਦੀ ਰਕਸ਼ਾ ਕੀਤੀ ਹੈ। ਸਾਨੂੰ ਇਹ ਨਹੀਂ ਪਤਾ ਲੱਗਿਆ ਕੀ ਹਿਸਾਬ ਹੋ ਰਿਹਾ, ਕੀ ਨਹੀਂ ਹੋ ਰਿਹਾ ਹੈਗਾ ਬਾਹਰ। ਨੈਕਸਟ ਡੇ ਜਦੋਂ ਅਸੀਂ ਬਾਹਰ ਨਿਕਲੇ, ਬਾਰਿਸ਼ ਤੋਂ ਬਾਅਦ ਨੈਕਸਟ ਡੇ ਅਸੀਂ ਨਿਕਲੇ, ਸਾਡੇ ਨੇਬਰਸ ਨੇ ਦੱਸਿਆ ਕਿ ਤੁਹਾਡੇ ਘਰ ਦੇ ਉੱਪਰ ਇੰਨੀਆਂ ਬੜੀਆਂ ਚਿੰਗਾਰੀਆਂ ਨਿਕਲੀਆਂ ਸੀ ਅਸੀਂ ਕਿ ਤੁਹਾਨੂੰ ਦੱਸ ਨਹੀਂ ਸਕਦੇ, ਬਹੁਤ ਬੜੀਆਂ ਬੜੀਆਂ ਲਪਟਾਂ ਚਿੰਗਾਰੀਆਂ ਦੂਰ ਦੂਰ ਤੱਕ ਜਾ ਰਹੀਆਂ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਦੇਖੋ ਕਿ ਚਿੰਗਾਰੀਆਂ ਨਿਕਲ ਰਹੀਆਂ, ਘਰ ਦੇ ਅੰਦਰ ਅੱਗ ਵੀ ਲੱਗ ਸਕਦੀ ਸੀ, ਕੁਝ ਵੀ ਹੋ ਸਕਦਾ ਸੀ। ਬਾਰਿਸ਼ ਦਾ ਮੌਸਮ ਸੀ, ਛੱਤ ਦੇ ਉੱਪਰ ਆ ਸਭ ਕੁਝ ਹੋ ਰਿਹਾ ਸੀ। ਮੈਂ ਕਹਿੰਦੀ ਗੁਰੂ ਜੀ ਨੇ ਬਹੁਤ ਰਕਸ਼ਾ ਕੀਤੀ ਹੈ ਸਾਡੀ, ਬਹੁਤ ਰਕਸ਼ਾ ਕੀਤੀ ਹੈ। ਗੁਰੂ ਜੀ ਦਾ ਮੈਂ ਜਿੰਨੀ ਵਾਰ ਸ਼ੁਕਰਾਨਾ ਕਰਾਂ ਉਨਾ ਘੱਟ ਹੈਗਾ। ਗੁਰੂ ਜੀ ਆ ਤੁਸੀਂ ਹਮੇਸ਼ਾ ਹੀ ਇੱਦਾਂ ਹੀ ਸਾਨੂੰ ਹਰ ਕਸ਼ਟ ਤੋਂ ਇਸੇ ਤਰ੍ਹਾਂ ਹੱਥ ਦੇ ਕੇ ਰਕਸ਼ਾ ਕਰਨੀ, ਸਾਨੂੰ ਆਪਣੇ ਨਾਲ ਬੁੱਕਲ ਵਿੱਚ ਰੱਖਣਾ ਗੁਰੂ ਜੀ, ਇੱਦਾਂ ਹੀ ਸਾਡਾ ਹਰ ਟਾਈਮ ਧਿਆਨ ਰੱਖਣਾ ਮੇਰੇ ਗੁਰੂ ਪਾ। ਤੁਹਾਡਾ ਲੱਖ ਲੱਖ ਵਾਰ ਸ਼ੁਕਰਾਨਾ ਮੇਰੇ ਗੁਰੂ ਪਾ। ਆ ਮੇਰਾ ਛੋਟਾ ਜਿਹਾ ਸਤਸੰਗ ਸੀਗਾ ਜੋ ਮੈਂ ਆਪਣੀ ਪਿਆਰੀ ਸੰਗਤ ਨਾਲ ਸ਼ੇਅਰ ਕਰਨ ਜਾ ਰਹੀ ਸੀਗੀ। ਇਹ ਮਿਰਕਲਸ ਨੇ ਜੋ ਗੁਰੂ ਜੀ ਪਤਾ ਨਹੀਂ ਕਿੱਦਾਂ ਕਰ ਦਿੰਦੇ ਨੇ, ਅਸੀਂ ਉਹਨਾਂ ਦੀ ਮਹਿਮਾ ਦਾ ਕਦੀ ਬਖਿਆਨ ਕਰ ਹੀ ਨਹੀਂ ਪਾਉਂਦੇ ਹੈਗੇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਮੈਂ ਹੁਣ ਆਪਣਾ ਸਤਸੰਗ ਇੱਥੇ ਹੀ ਵਿਰਾਮ ਦੇਵਾਂਗੀ ਆਪਣੇ ਸਤਸੰਗ ਨੂੰ ਗੁਰੂ ਜੀ ਦੇ ਮੰਤਰ ਜਾਪ ਨਾਲ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ, ਸਦਾ ਸਹਾਇ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਮੇਰੇ ਗੁਰਪਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਬਾਰ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਸ਼ੁਕਰਾਨਾ ਮੇਰੇ ਗੁਰਪਾ। ਮੈਂ ਗੁਰੂ ਜੀ ਦੀ ਬੇਟੀ ਪੰਜਾਬ ਤੋਂ, ਉਹਨਾਂ ਦੀ ਆਗਿਆ ਨਾਲ ਮੈਂ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਲੱਗੀ ਹਾਂ। ਗੁਰੂ ਜੀ ਦੇ ਮੇਰੇ ਕੋਲ ਮੈਸੇਜ ਆ ਰਹੇ ਸੀ, ਪੁੱਤਰ ਤੂੰ ਚਿੰਤਾ ਨਾ ਕਰਿਆ ਕਰ, ਮੈਂ ਤੇਰੇ ਕਸ਼ਟ ਤੇਰੇ ਸੁਪਨੇ 'ਚ ਹੀ ਕੱਟ ਦੇਣੇ ਨੇ। ਮੈਂ ਸੋਚਦੀ ਸੀ, ਮੈਂ ਕਿ ਪਤਾ ਨਹੀਂ ਕਿਆ ਕਸ਼ਟ ਨੇ, ਕਦੋਂ ਗੁਰੂ ਜੀ ਨੇ ਮੈਨੂੰ ਸੁਪਨੇ 'ਚ ਕੱਟਣੇ ਨੇ, ਮੈਨੂੰ ਕੁਝ ਪਤਾ ਵੀ ਲੱਗੇਗਾ ਜਾਂ ਨਹੀਂ ਲੱਗੇਗਾ। ਤੇ ਗੁਰੂ ਜੀ ਦੀ ਇੰਨੀ ਕੁ ਮਿਹਰ ਹੈ, ਪਰਮਾਤਮਾ ਦੀ ਇੰਨੀ ਕੁ ਮਿਹਰ ਹੈ ਮੇਰੇ ਤੇ ਕਿ ਇੰਨਾ ਕੁ ਪਿਆਰ ਕਰਦੇ ਨੇ ਗੁਰੂ ਪਾ ਆਪਣੇ ਬੱਚਿਆਂ ਨੂੰ, ਆਪਣੀ ਸੰਗਤ ਨੂੰ, ਕਿ ਜਿਸ ਦਾ ਆਪਾਂ ਬਖਿਆਨ ਹੀ ਨਹੀਂ ਕਰ ਸਕਦੇ ਹੈਗੇ। ਇਹ ਹਫਤਾ ਦਸ ਦਿਨ ਪਹਿਲਾਂ ਦੀ ਗੱਲ ਹੈ, ਗੁਰੂ ਜੀ ਦਾ ਮੇਰੇ ਕੋਲ ਮੈਸੇਜ ਆ ਰਿਹਾ ਸੀ, ਪੁੱਤਰ ਤੂੰ ਚਿੰਤਾ ਨਾ ਕਰ, ਮੈਂ ਤੇਰੇ ਬਹੁਤ ਸਾਰੇ ਕਸ਼ਟ ਮੈਂ ਤੇਰੇ ਸੁਪਨੇ 'ਚ ਹੀ ਕੱਟ ਦਿੰਦਾ, ਤੈਨੂੰ ਪਤਾ ਵੀ ਨਹੀਂ ਲੱਗਣ ਦਿੰਦਾ। ਇੱਦਾਂ ਹੀ ਮੇਰੇ ਕੋਲ ਬਾਰ-ਬਾਰ ਕੈਂਸਰ ਦੇ ਮੈਸੇਜ ਆ ਰਹੇ ਸੀ, ਸਤਸੰਗ ਆ ਰਹੇ ਸੀਗੇ, ਕਿਸੇ ਨੂੰ ਹਰਨੀਆਂ ਦੀ ਪ੍ਰੋਬਲਮ ਸੀ, ਉਹ ਸਤਸੰਗ ਮੈਸੇਜ ਆ ਰਹੇ ਸੀ ਬਾਰ-ਬਾਰ। ਮੈਨੂੰ ਨਹੀਂ ਪਤਾ ਗੁਰੂ ਜੀ ਕਿੱਦਾਂ ਮੇਰੇ ਸੁਪਨੇ 'ਚ ਕਸ਼ਟ ਕੱਟ ਕੱਟ ਦਿੰਦੇ ਨੇ, ਕੁਛ ਨਹੀਂ ਪਤਾ ਲੱਗਦਾ। ਇੱਦਾਂ ਹੀ ਹਫਤਾ ਦਸ ਦਿਨ ਪਹਿਲਾਂ ਦੀ ਗੱਲ ਹੈ, ਮੈਨੂੰ ਗੁਰੂ ਜੀ ਮੇਰੇ ਸੁਪਨੇ 'ਚ ਆਏ। ਗੁਰੂ ਜੀ ਨੇ ਮੈਨੂੰ ਸਹਿਲਾਇਆ, ਸਿਰ 'ਤੇ ਹੱਥ ਰੱਖਿਆ ਹੈਗਾ, ਮੇਰੇ ਵੱਲ ਦੇਖਿਆ ਹੈਗਾ। ਮੈਨੂੰ ਸਮਝ ਨਹੀਂ ਆਈ ਕੁਛ ਵੀ ਕਿ ਕਿੱਦਾਂ ਮੈਂ ਗੁਰੂ ਜੀ ਸਾਹਮਣੇ ਮੇਰੇ, ਮੈਂ ਇੱਦਾਂ ਹੈਰਾਨ ਪਰੇਸ਼ਾਨ ਸੀਗੀ ਕਿ ਗੁਰੂ ਜੀ ਮੇਰੇ ਨਾਲ ਇੱਦਾਂ ਸੁਪਨੇ 'ਚ ਹੈਗੇ ਨੇ, ਮੇਰੇ ਨਾਲ ਬੈਠੇ ਨੇ। ਗੁਰੂ ਜੀ ਨੇ ਉਸੇ ਤਰ੍ਹਾਂ ਹੀ ਮੇਰੇ ਕਸ਼ਟ ਕੱਟੇ। ਉਹ ਮੈਨੂੰ ਫੀਲ ਉਦੋਂ ਹੋਇਆ ਜਦੋਂ ਜਿੱਦਾਂ ਕੋਈ ਸਰੀਰ ਦੇ ਵਿੱਚੋਂ ਕੁਛ ਚੀਜ਼ ਕੱਟ ਕੇ ਕੱਢਦਾ ਹੈ ਨਾ ਬਾਹਰ, ਉਸ ਤਰ੍ਹਾਂ ਕੱਢਿਆ ਤੇ ਮੈਨੂੰ ਇੱਦਾਂ ਇੰਨਾ ਮਹਿਸੂਸ ਹੋਇਆ ਕਿ ਮੇਰੀ ਅੱਖ ਖੁੱਲ੍ਹ ਗਈ ਸੁੱਤੇ ਦੀ, ਤੇ ਸਰੀਰ 'ਤੇ ਮੇਰੇ ਇੰਨਾ ਇੱਦਾਂ ਲੱਗੇ ਜਿਵੇਂ ਸਾਈਡ 'ਤੇ ਮੇਰੇ ਕਿਸੇ ਨੇ ਆਪਰੇਟ ਹੋਇਆ ਹੁੰਦਾ, ਉਸ ਤਰ੍ਹਾਂ ਹਲਕਾ ਹਲਕਾ ਪੇਨ ਹੁੰਦਾ ਇੱਦਾਂ ਹੋਇਆ। ਮੈਂ ਕਿੰਨੀ ਦੇਰ ਤੱਕ ਉੱਠ ਕੇ ਸਮਝ ਹੀ ਨਹੀਂ ਪਾਈ ਕਿ ਮੇਰੇ ਨਾਲ ਕੀ ਹੋਇਆ। ਫਿਰ ਮੈਨੂੰ ਆਇਆ ਕਿ ਮੈਸੇਜ ਆਇਆ ਕਿ ਪੁੱਤਰ ਮੈਂ ਤੇਰਾ ਕਸ਼ਟ ਤੇਰਾ ਸੁਪਨੇ 'ਚ ਹੀ ਕੱਟ ਦਿੱਤਾ, ਹੁਣ ਤੂੰ ਚਿੰਤਾ ਨਾ ਕਰ। ਮੇਰੇ ਗੁਰੂ ਭਾ ਇੱਦਾਂ ਹੀ ਕਸ਼ਟ ਕੱਟ ਦਿੰਦੇ ਨੇ ਸੁਪਨੇ ਵਿੱਚ। ਬੜੀਆਂ ਬੜੀਆਂ ਬਿਮਾਰੀਆਂ, ਪਤਾ ਨਹੀਂ ਗੁਰੂ ਜੀ ਨੇ ਕਿੰਨੀਆਂ ਹੀ ਬਿਮਾਰੀਆਂ ਮੇਰੀਆਂ ਇਸੇ ਤਰ੍ਹਾਂ ਸੁਪਨੇ 'ਚ ਹੀ ਕੱਟ ਦਿੱਤੀਆਂ ਨੇ। ਲੱਖ ਲੱਖ ਵਾਰ ਸ਼ੁਕਰਾਨਾ ਮੇਰੇ ਗੁਰੂ ਪਾ, ਅਨੰਤਮ ਅਨੰਤ ਬਾਰ ਸ਼ੁਕਰਾਨਾ ਮੇਰੇ ਗੁਰੂ ਪਾ। ਮੈਂ ਤੁਹਾਡੀ ਮਹਿਮਾ ਦਾ ਜਿੰਨਾ ਵਿਖਿਆਨ ਕਰਾਂ ਉਨਾ ਹੀ ਘੱਟ ਹੈ ਗੁਰੂ ਪਾ। ਮੇਰੇ ਕੋਲ ਓਨੇ ਲਫ਼ਜ਼ ਹੀ ਨਹੀਂ ਹੈ ਕਿ ਮੈਂ ਤੁਹਾਡੀ ਮਹਿਮਾ ਨੂੰ ਗਾ ਸਕਾਂ, ਮੇਰੇ ਸ਼ਬਦ ਹੀ ਖਤਮ ਹੋ ਜਾਂਦੇ ਨੇ ਗੁਰੂ ਜੀ। ਤੁਹਾਡੇ ਵਰਗੇ ਗੁਰੂ ਨੂੰ ਮੈਂ ਪਾ ਕੇ ਨਾ ਮੇਰੇ ਜੋ ਜੀਵਨ ਹੈ ਨਾ ਉਹ ਸਫਲ ਹੋ ਗਿਆ ਮੇਰੇ ਗੁਰੂ ਪਾ। ਇੱਦਾਂ ਹੀ ਮੇਰੇ ਤੇ ਮਿਹਰ ਬਣਾਈ ਰੱਖਣਾ ਗੁਰੂ ਪਾ, ਰਕਸ਼ਾ ਕਰੀ ਰੱਖਣਾ, ਆਪਣੇ ਨਾਲ ਜੋੜੀ ਰੱਖਣਾ ਮੇਰੇ ਪਾ। ਗੁਰ ਕੁਛ ਵੀ ਗਲਤੀ ਹੋ ਜਾਂਦੀ ਹੈ ਮੇਰੇ ਤੋਂ, ਮੈਨੂੰ ਮਾਫ ਕਰਨਾ ਮੇਰੇ ਗੁਰੂ ਪਾ। ਬਸ ਮੈਨੂੰ ਆਪਣੇ ਚਰਨਾਂ ਨਾਲ ਜੋੜੀ ਰੱਖਣਾ। ਮੈਂ ਬਾਰ ਬਾਰ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਹਾਂ, ਲੱਖ ਲੱਖ ਬਾਰ ਸ਼ੁਕਰਾਨਾ ਕਰਦੀ ਹਾਂ ਮੇਰੇ ਗੁਰੂ ਪਾ।
ਮੈਂ ਜੋ ਆਂਟੀ ਜੀ ਮੇਰਾ ਸਤਸੰਗ ਸ਼ੇਅਰ ਕਰਦੇ ਨੇ, ਉਹਨਾਂ ਨੇ ਬਹੁਤ ਵਾਰ ਮੇਰਾ ਸਤਸੰਗ ਸ਼ੇਅਰ ਕੀਤਾ, ਉਹਨਾਂ ਦਾ ਵੀ ਮੈਂ ਲੱਖ ਲੱਖ ਵਾਰ ਸ਼ੁਕਰਾਨਾ ਕਰਦੀ ਹਾਂ। ਆਂਟੀ ਜੀ, ਜੋ ਤੁਸੀਂ ਇਹ ਸੇਵਾ ਲਾ ਰਹੇ ਹੋ, ਗੁਰੂ ਜੀ ਇਸ ਚੀਜ਼ ਦਾ ਤੁਹਾਨੂੰ ਫਲ ਜ਼ਰੂਰ ਦੇਣਗੇ। ਤੁਸੀਂ ਬਹੁਤ ਜਾਣੇ ਦੇ ਸਤਸੰਗ ਸ਼ੇਅਰ ਕਰਦੇ ਹੋ, ਗੁਰੂ ਜੀ ਤੁਹਾਡੇ ਤੇ ਵੀ ਅਪਾਰ ਕਿਰਪਾ ਇੱਦਾਂ ਹੀ ਬਣਾਏ ਰੱਖਣ, ਸਾਰੀ ਸੰਗਤ ਇੱਦਾਂ ਹੀ ਬਣਾਏ ਰੱਖਣ। ਹੁਣ ਮੈਂ ਆਪਣੇ ਸਤਸੰਗ ਨੂੰ ਵਿਰਾਮ ਦੇਵਾਂਗੀ ਗੁਰੂ ਜੀ ਦੇ ਮੰਤਰ ਜਾਪ ਨਾਲ। ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਸ਼ਿਵ ਜੀ ਸਦਾ ਸਹਾਇ, ਓਮ ਨਮः ਸ਼ਿਵਾਏ ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਵਾਰ ਸ਼ੁਕਰਾਨਾ ਗੁਰੂ ਜੀ, ਲੱਖ ਲੱਖ ਵਾਰ ਮੇਰੇ ਸ਼ੁਕਰਾਨਾ ਗੁਰੂ ਪਾ ਮੇਰੇ। ਲਵ you ਗੁਰੂ ਪਾ, ਲਵ you.